ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਜੇ ਦਾ ਨਿੱਘ ਮਾਣਦਾ ਪਿੰਡ ਤੇ ਨਾਮਵਰ ਪਿੰਡ ਗੋਲੇਵਾਲਾ, ਗੋਲੇਵਾਲੇ ਪਿੰਡ ਦੇ ਵਿੱਚ। ਤੇ ਤੁਸੀਂ ਜਿਸ ਘਰ ਦੇ ਵਿੱਚ ਆਉਣਾ ਉਹਦਾ ਰਸਤਾ ਇੱਕ ਵਾਰੀ ਨੋਟ ਕਰ ਲਓ ਮਿੱਤਰੋ। ਜਦੋਂ ਤੁਸੀਂ ਗੋਲੇ ਵਾਲੇ ਪਿੰਡ ਦੇ ਵਿੱਚ ਆ ਗਏ, ਹਸਨ ਭੱਟੀ ਤੋਂ ਤੇ ਹਰਦਿਆਲੇ ਵਾਲੇ ਤੋਂ ਜਿਹੜਾ ਪਟਰੀ ਦੇ ਨਾਲ ਨਾਲ ਸੈਂਟਰ ਵਾਲੀ ਸੜਕ ਆਉਂਦੀ ਆ, ਸੈਂਟਰ ਦੇ ਵਿਚਾਲੇ ਪੁਰਾਣੇ ਜਿਹੇ ਰੰਗ 'ਚ ਹੋਈਆਂ ਹੋਈਆਂ ਦੋ ਜੁੜਵਾ ਕੋਠੀਆਂ ਮਿਲਣਗੀਆਂ। ਜੋੜਿਆਂ ਵਾਲਾ ਰਾਹ ਵੱਜਦਾ ਵਾ, ਉਹ ਪੁੱਛ ਕੇ ਤੁਸੀਂ ਅੱਗੇ ਆ ਜਾਣਾ ਮਿੱਤਰੋ। ਅੱਗੇ ਤੁਸੀਂ ਆਉਣਾ ਵਾ, ਮੰਨ ਲਓ 5-4 ਕਿੱਲੇ ਅੱਗੇ ਆਉਂਦਿਆਂ ਤੁਹਾਨੂੰ ਮਿਲ ਜੂਗਾ ਕੋਠੀ। ਕੋਠੀ ਤੁਹਾਨੂੰ ਮਿਲੂਗੀ ਜਿਹੜੀ ਉਹ ਖੱਬੇ ਹੱਥ ਨਾ ਵੀਰੇ, ਸੱਜੇ ਹੱਥ, ਹਾਂ ਸੱਜੇ ਹੱਥ ਕੋਠੀ ਨਵੀਂ ਬਣੀ ਸੀਮੈਂਟ ਦੀ।
ਉਹ ਸੱਜੇ ਹੱਥ ਕੋਠੀ।
ਤੇ ਉਦੋਂ ਬਸ ਕੁਝ ਦੋ ਕੁ ਕਦਮਾਂ ਅੱਗੇ ਵਧਣਾ ਵਾ ਤੁਸੀਂ ਤੇ ਨਾਲ ਹੀ ਤੁਹਾਨੂੰ ਜਾਮਣ ਵਾਲੀ ਪਈ ਮਿਲ ਜੂਗੀ। ਉਹ ਸਿੱਧੀ ਬਾਈ ਹੁਣਾਂ ਦੇ ਘਰੇ ਆਉਂਦੀ ਆ। ਜੁੜਵਾ ਰਾਹ ਪੁੱਛ ਕੇ ਜਦੋਂ ਮਰਜ਼ੀ ਆ ਜਾਓ, ਆਪਾਂ ਗੱਲਬਾਤ ਕਰ ਲੈਣੇ ਕਿਹੜੇ ਘਰ ਦੇ ਵਿੱਚ ਖੜੀਆਂ ਦੋ ਗਾਵਾਂ ਵਿਕਾਊ ਆ। ਪਹਿਲਾਂ ਦੱਸ ਦੇਵਾਂ, ਪਹਿਲੀ ਵਹਿੜ ਆ ਜਿਹੜੀ ਉਹ ਪਹਿਲਣ ਸੂਈ ਹੋਈ ਆ, ਕਿੰਨੇ ਟਾਈਮ ਦੀ ਸੂਈ ਆ, ਕਿੰਨੇ ਦੁੱਧ ਤੇ ਚੱਲਦੀ ਆ, ਕੀ ਕਾਰਨ ਆ, ਸਾਰੀ ਗੱਲਬਾਤ ਕਰਦੇ ਆ ਆਪਾਂ ਬਾਈ ਹੁਣਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ ਬਾਈ, ਵਧੀਆ ਤੂੰ?
ਸੱਤਾ ਘਰ ਪਰਿਵਾਰ ਵੀਰੇ?
ਹਾਂਜੀ ਹਾਂਜੀ, ਵਧੀਆ ਬਾਈ ਜੀ।
ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ
ਨਾਮ ਫਾਦਰ ਦਾ ਨਾਮ ਨਰ ਸਿੰਘ ਜੀ।
ਜੀ।
ਹਾਂਜੀ, ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਆਪਣਾ ਵੀਰੇ? ਕੁਲਵੰਤ ਸਿੰਘ।
ਹਾਂਜੀ
ਅੱਛਾ ਵੱਡੇ ਵੀ ਗਾਵਾਂ ਵੇਚਣੀਆਂ ਦੋ ਆਪਾਂ ਹਨਾ, ਰੋਕ ਲਈ ਪਿਊਜ਼ ਕਰ।
ਹਾਂਜੀ ਹਾਂਜੀ ਬਾਈ।
ਅੱਛਾ ਵੀਰੇ, ਇਹ ਗਾਵਾਂ ਵੇਚਣੀਆਂ ਆਪਾਂ ਦੋ ਹਨਾ, ਤੇ ਫਿਰ ਵੀਰੇ ਕਿਹੜੇ ਟੀਕੇ ਟੂਕੇ ਦੀਆਂ ਇਹ ਬਾਈ?
ਹਾਂਜੀ ਬਾਈ, ਜਿਹੜੀ ਉਹ ਪਹਿਲਣ ਵੱਛੀ ਆ ਉਹ Hunter ਬੱਲ ਦੀ ਆ।
ਉਹ ਪਹਿਲਣ ਵੱਛੀ ਜਿਹੜੀ।
ਹਾਂਜੀ, ਪਹਿਲਣ ਵੱਛੀ ਆ Hunter ਦੀ।
ਅੱਛਾ ਵੀਰੇ, ਫਿਰ ਇਹ ਕਾਰਨ ਕੀ ਬਣ ਗਿਆ ਵੇਚਣ ਦਾ ਵੱਡੇ ਬਾਈ?
ਕਾਰਨ ਤਾਂ ਬਈ ਆਪਣੇ ਰਿਸ਼ਤੇਦਾਰੀ 'ਚ ਪ੍ਰੋਬਲਮ ਆ ਗਈ, ਰਿਸ਼ਤੇਦਾਰ ਦੀ ਡੈਥ ਹੋ ਗਈ, ਹੁਣ ਫਾਦਰ ਮਦਰ ਨੂੰ ਉੱਥੇ ਜਾਣਾ ਪੈਂਦਾ।
ਠੀਕ ਹੈ ਜੀ,
ਘਰ ਦੇ ਮੇਰੇ ਖੁਦ ਦੇ ਢੂਈ ਦੀ ਪ੍ਰੋਬਲਮ ਆ।
ਠੀਕ ਹੈ ਵੀਰੇ
ਠੀਕ ਆ, ਘਰੇ ਕੰਮ ਨਹੀਂ ਹੁੰਦਾ, ਇਹ ਬ੍ਰਦਰ ਆ, ਇਹ ਜੌਬ ਕਰਦਾ, ਇਹਦੇ ਕਰਕੇ ਦਿੱਕਤ ਆਉਂਦੀ ਆ।
ਠੀਕ ਹੈ ਵੀਰੇ,
ਘਰੇ ਇਕੱਲੀ ਵਾਈਫ ਆ, ਉਹ ਇੰਨੇ ਪਸ਼ੂ ਸਾਂਭਦੇ ਨਹੀਂ, ਹੁਣ ਲਵੇਰੇ ਹੋ ਗਏ ਦੋ, ਚੋਣ ਦਾ ਡਿੱਕਾ ਬਹੁਤ ਪੈਂਦਾ ਸਾਨੂੰ, ਨਾਲ ਖੇਤੀਬਾੜੀ ਦਾ ਵਰਕ ਆ।
ਠੀਕ ਹੈ ਵੀਰੇ। ਵੀ ਹਾਂ ਵੀ ਚੋਣ ਚਾਣ ਦਾ ਔਖਾ ਹੋਇਆ। ਠੀਕ ਹੈ ਵੀਰੇ, ਠੀਕ ਹੈ। ਹਾਂ ਵੀ ਇਹ ਕੰਮ ਤਾਂ ਪਰਿਵਾਰ ਦੀ ਹੈਲਪ ਨਾਲ ਹੀ ਆ, ਸਾਰੇ ਜੀ ਹੁਣ ਵਿੱਚ ਫਿਰਦੇ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ
ਅੱਛਾ ਵੀਰੇ, ਪਹਿਲੀ ਬੜਲੀ ਬੱਚੀ ਉਹ Hunter ਬੁੱਲ ਦੀ ਆ।
ਹਾਂਜੀ, Hunter ਦੀ, ਉਹਦੇ ਮਗਰ ਗੜਵਾਸ਼ੂ ਦੀ ਵੱਛੀ ਆ ਜੀ ਬਾਈ।
ਠੀਕ ਹੈ ਵੀਰੇ, ਕਿੰਨੇ ਗੜਵਾਸੂ ਦੀ ਬੱਚੀ ਯੂਨੀਵਰਸਿਟੀ ਦੇ ਸੀਮਨ ਦੀ ਹੈ।
ਹਾਂ, ਗੜਵਾਸ਼ੂ, ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਬ੍ਰਦਰ?
ਉਹਨੂੰ ਬਾਈ 1 ਮਹੀਨਾ ਤੇ 15-20 ਦਿਨ ਹੋ ਚੱਲੇ ਆ।
ਠੀਕ ਹੈ, ਕਿੰਨਾ ਦੁੱਧ ਤੇ ਚੱਲਦੀ ਆ ਬਾਈ ਹੁਣ?
ਹਾਂਜੀ, ਹੁਣ ਬਾਈ ਉਹ 12 ਤੋਂ 13 ਕੁ ਲੀਟਰ ਦੁੱਧ ਚਵਾਉਂਦੇ।
ਠੀਕ ਹੈ, ਕੀ ਕਾਰਨ ਬਣ ਗਿਆ ਦੁੱਧ ਦਾ ਵੀ ਇੰਨਾ ਘਟਣ ਦਾ?
ਬਈ ਦੁੱਧ ਦਾ ਇਹੋ ਹੀ ਕਾਰਨ ਆ, ਘਰੇ ਰਿਸ਼ਤੇਦਾਰ ਆਉਂਦੇ ਸੀ, ਪਿੰਡ ਦੇ ਭੈਣ ਭਾਈ ਪਤਾ ਲੈਣਾ, ਉਹ ਡਰ ਦੇ ਕਾਰਨ 22 ਤੋਂ 23 ਲੀਟਰ ਦੁੱਧ ਅਸੀਂ ਤਾਜ਼ੀ ਸੂਈ ਦਾ ਚੋਂਦੇ ਸੀ, ਚੋਂਦੇ ਰਹੇ ਆ ਜੀ।
ਚੋਂਦੇ ਰਹੇ ਆ ਫਿਰ ਇੱਕ ਮਤਲਬ ਵੀ ਉਹ ਕਹਿ ਸਕਦੇ ਆ ਆਪਾਂ ਵੀ ਡਰ ਕੇ ਘਟਾ ਗਏ।
ਡਰ ਕੇ ਘਟਾ ਗਈ ਬਾਈ।
ਹੁਣ ਰਿਕਵਰੀ ਨਹੀਂ ਕੀਤੀ ਫਿਰ ਉਦੋਂ ਬਾਅਦ?
ਨਹੀਂ, ਰਿਕਵਰੀ ਨਹੀਂ ਬਾਈ, ਹੁਣ ਟਾਈਮ ਲੱਗੂਗਾ ਸਾਨੂੰ। ਅੱਜ 5 ਤੋਂ 4 ਦਿਨ ਹੋ ਗਏ ਦੁਬਾਰਾ ਫੀਡ ਸਟਾਰਟ ਕੀਤੀ ਆ, ਪਹਿਲਾਂ 20 ਦਿਨ ਅਸੀਂ ਫੀਡ ਵੀ ਨਹੀਂ ਪਾਈ ਕਿਸੇ ਪਸ਼ੂ ਨੂੰ।
ਠੀਕ ਆ ਵੀਰੇ, ਮਤਲਬ ਫਿਰ ਥੱਲੋਂ ਤਾਂ ਚੰਗੀ ਬਣ ਜਾਂਦੀ ਹੋਣੀ।
ਬਹੁਤ ਚੰਗੀ ਬਾਈ ਪੂਰੀ।
ਵੱਛੀ ਵੀ ਚੰਗੀ ਸੀ ਯਾਰ।
ਹਾਂਜੀ,
ਅੱਛਾ, ਚੋਣ ਦੇ ਵਿੱਚ ਕਿਵੇਂ ਵੀਰੇ ਹੈਗੀ ਆ?
ਚੋਣ ਦੇ ਵਿੱਚ ਵਧੀਆ, ਦੋਹੀਂ ਪਾਸੇ ਬਹਿ ਕੇ ਚੋਣੇ ਆ ਜੀ।
ਠੀਕ ਆ ਵੀਰੇ, ਤੇ ਨੱਥ ਨੂੱਥ ਮਾਰੀ ਜਿਵੇਂ ਗਰਮ ਗੁਰਮ ਤਾਂ ਨਹੀਂ?
ਹਾਂਜੀ, ਨੱਥ ਬਾਈ ਨਹੀਂ, ਉਵੇਂ ਗਰਮ ਨਹੀਂ ਬਾਈ। ਇਹ ਹੁਣ ਜਿਵੇਂ ਤੁਹਾਨੂੰ ਦੱਸਿਆ ਕਿ ਘਰੇ ਲੇਡੀਜ਼ ਜ਼ਿਆਦਾ ਸਾਂਭਦੇ ਆ, ਉਹਨਾਂ ਨੂੰ ਇਹ ਬੱਚੇ ਹੁੰਦੇ ਆ, ਇਹ ਥੋੜੇ ਹੁੰਦੇ ਚੌੜ ਕਰਦੇ ਹੁੰਦੇ, ਛੋਟੀ ਉਮਰ ਦੇ ਤੇ ਜਾਣ ਵਾਲੀ ਕਰਕੇ ਖਿੱਚਦੇ ਆ, ਤੇ ਉਹ ਫਾਦਰ ਸਾਹਿਬਾਂ ਦੇ ਕਿਸੇ ਦੇ ਸੱਟ ਨਾ ਵੱਜੇ।
ਜੀ। ਹਾਂ, ਇਲਤੀ ਹੁੰਦੀ ਬੱਚੀ ਜਾਣ ਵਾਲੀ ਆ। ਹਾਂ, ਖਿੱਚਾ ਤੋਂ ਹੀ ਕਰਕੇ।
ਚਲੋ ਘਰੇ ਅਸੀਂ ਨਹੀਂ ਜੀ।
ਹਾਂ, ਇਹ ਵੈਸੇ ਇੱਕ ਗੱਲ ਹੈਗੀ ਆ, ਮੈਂ ਤਾਂ ਨਾ ਇਹ ਚੀਜ਼ ਵਧੀਆ ਯਾਰ ਬਾਈ ਵੀ ਬੱਚੇ ਨੂੰ ਬੰਨਣ ਖੋਲਣ ਦੀ ਦਿੱਕਤ ਵਧੀਆ ਰਹਿੰਦੀ, ਨੱਥ ਮਾਰ ਹੀ ਲਵੇ ਯਾਰ।
ਹਾਂਜੀ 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 ਹਾਂਜੀ।
ਇਹ ਕਾਬੂ ਆ ਜਾਂਦੀ ਜੀ।
ਤੇ ਹੁਣ ਅਸੀਂ ਆ ਤੁਸੀਂ ਦੇਖੋਗੇ ਫਾਦਰ ਸਾਹਿਬ ਨੇ ਉਹ ਛੋਟੀ ਵੱਛੀ ਆ, ਉਹਦੇ ਵੀ ਧਲਿਆਰਾ ਪਾਇਆ ਹੋਇਆ ਕਿ ਇਹ ਛੋਟੇ ਬੱਚੇ ਅਲਤਾਂ ਕਰਦੇ ਬਈ ਖਿੱਚ ਲਏ,
ਹਾਂ, ਹੂੰ ਹੂੰ ਖਿੱਚ।
ਆ ਬਹੁਤ
ਕਿ
ਹਾਂ,
ਖਿੱਚਦੀ ਹੈ,
ਸਮਾਂ ਬਹੁਤ ਔਖਾ
ਹੂੰ।
ਆ ਬਹੁਤ ਜ਼ਿਆਦਾ ਖਿੱਚ ਰਹੀ ਹੈ।
ਹੋ ਜਾਂਦਾ। ਹੁਣ ਨਿੱਕੀ ਦੇ ਤੁਸੀਂ
ਅੱਛਾ ਬਾਬੂ ਵੀਰੇ, ਦੁੱਧ ਮੰਨ ਲਾ ਹੁਣ 13 ਕਿਲੋ ਵਾਂਗੂ ਕੰਡੇ ਲਾਉਂਦੀ ਆ ਦੋਵਾਂ ਟਾਈਮ, ਠੀਕ ਆ।
ਲਾਉਂਦੀ ਆ ਜੀ, ਲਾਉਂਦੀ ਆ।
ਤੇ ਥਣ ਦੀ ਚਵਾਈ ਹੱਥੀ ਕਰ ਲੈਂਦੇ ਵੀਰੇ?
ਹਾਂ, ਹੱਥੀਂ ਹੱਥੀਂ ਜੀ, ਵਧੀਆ ਬਿਲਕੁਲ, ਦੋਹੀਂ ਪਾਸੇ ਬਹਿ ਕੇ।
ਵਧੀਆ ਹੁੰਦੀ ਚਵਾਈ, ਠੀਕ ਆ। ਰੇਟ ਬਾਈ ਫਿਰ ਉਹਦਾ ਵੱਛੀ ਦਾ
ਰੇਟ ਬਾਈ ਉਹਦਾ 70,000 ਰੁਪਏ, ਮਾਨ ਤਾਨ ਹੋ ਜਾਊਗਾ ਜੀ।
70,000 ਰੁਪਏ ਮਾਨਤਾਨ ਵਿੱਚ, ਠੀਕ ਹੈ। ਅੱਛਾ, 2 ਨੰਬਰ ਤੇ ਇਹ ਗਾਂ ਜਿਹੜੀ ਆ ਵੀਰੇ, ਇਹ ਕਿੰਨਵਾਂ ਸੂਆ ਸੂਈ ਬਾਈ?
ਹਾਂਜੀ, ਇਹ ਬਾਈ ਤੀਜਾ ਸੂਆ ਸੂਪੀ ਆ।
ਤੀਜਾ ਸੂਆ ਸੂਪੀ ਆ।
ਹਾਂਜੀ, ਇਹਨੂੰ ਅੱਜ ਹਫਤਾ ਪੂਰਾ ਹੋ ਗਿਆ।
ਕਿੰਨਾ ਟਾਈਮ ਹੋ ਗਿਆ ਵੀਰੇ ਇਹਨੂੰ ਸੂਈ ਨੂੰ? ਹਫਤਾ ਪੂਰਾ ਹੋ ਗਿਆ।
ਹਾਂਜੀ, ਇਹਦੇ ਮਗਰ ਵੀ ਵੱਛੀ ਆ।
ਇਹਦੇ ਮਗਰ ਵੀ ਵੱਛੀ ਹੋਈ ਹੈ ਵੀਰੇ? ਇਹਦੇ ਮਗਰ ਕਿਹੜੇ ਸੀਮਨ ਦੀ ਆ ਗਈ ਹੈ ਵੱਛੀ?
ਇਹ ਬਾਈ ਸਰਕਾਰੀ ਡਾਕਟਰ ਕੋਲੇ ਲਿਖਿਆ, ਇਹਦਾ ਸਾਡੇ ਕੋਲੇ ਨੋਟ ਨਹੀਂ।
ਓਕੇ, ਠੀਕ ਹੈ ਵੀਰੇ।
ਹਾਂਜੀ, ਬਹੁਤ ਵਧੀਆ ਬਾਈ ਜੀ, ਡਾਕਟਰ ਖੁਦ ਦੇਖ ਕੇ ਗਿਆ, ਉਹਦਾ ਸਾਨੂੰ ਇਹੀ ਆਂਦਾ ਸੀ ਕਿਉਂ ਵੇਚਨੇ ਆ ਕਿ ਵਧੀਆ ਨਸਲ ਦੀ ਤੁਹਾਡੀ ਗਾਂ ਵੀ ਚੰਗੀ ਆ, ਤੇ ਪਰ ਹੁਣ ਘਰੇ ਇਹ ਇਦਾਂ ਦੀ ਕੋਈ ਦਿੱਕਤ ਆ ਗਈ।
ਤੇ ਵੱਛੀ ਵੀ ਚੰਗੀ ਹੈ ਹਨਾ ਬਾਈ? ਹੂੰ ਹੂੰ ਮਜਬੂਰੀ ਆ ਵੀਰੇ। ਸੂਆ ਵੀਰੇ ਕਿੰਨਵਾਂ ਸੂਪੀ ਬਾਈ?
ਇਹ ਤੀਜਾ ਸੂਪੀ ਜੀ।
ਕਿੰਨੇ ਦੁੱਧ ਤੇ ਚੱਲਦੀ ਆ ਬਾਈ ਹੁਣ?
ਹੁਣ ਬਾਈ ਇਸ ਵਕਤ 23 ਤੋਂ 24 ਲੀਟਰ ਦਾ ਉੱਤੇ ਚੱਲ ਕੰਡੇ ਲਾਉਂਦੀ ਆ ਜੀ ਬਾਈ, ਖੁੱਲਾ ਭਾਂਡੇ।
ਐਨ ਕੰਡੇ ਲਾਉਂਦੀ ਜਿਹੜਾ। ਅੱਛਾ, ਇਹ ਵੀ ਘਟੀ ਹੋਈ ਆ ਪਹਿਲਾਂ ਨਾਲੋਂ?
ਨਹੀਂ, ਇਹ ਚੱਲ ਰਹੀ ਹੈ, ਤਾਜ਼ੀ ਸੂਈ ਹੈ ਨਾ, ਤਾਂ ਕਰਕੇ।
ਇਹ ਤਾਜ਼ੀ ਸੂਈ ਹੈ ਵੀਰੇ।
ਹਾਂਜੀ
ਉਂਝ ਦੇ ਦਿੰਦੀ 27 28 ਕਿਲੋ ਦੁੱਧ?
ਬਾਈ, ਅਸੀਂ 28 ਤੋਂ 30 ਕਿਲੋ ਦੁੱਧ ਚੋਇਆ।
ਨਹੀਂ ਸੋਚੋ ਯਾਰ।
ਹਾਂਜੀ,
ਠੀਕ ਆ ਵੀਰੇ ਫਿਰ ਤਾਂ ਯਾਰ। ਅੱਛਾ, ਚਵਾਈ ਚੁਈ ਚੰਗੀ ਹੈ ਵੀਰੇ ਇਹਦੀ?
ਚਵਾਈ ਤਾਂ ਬਾਈ ਪੋਨੇ ਵਰਗੀ ਆ, ਗੰਨੇ ਵਾਂਗੂ ਧਾਰ ਆਉਂਦੀ ਆ ਜੀ।
ਠੀਕ ਆ ਵੀਰੇ। ਇਹਦਾ ਰੇਟ ਫਿਰ ਕੀ ਰੱਖਿਆ ਵੀਰੇ?
ਇਹਦਾ ਬਾਈ 1 ਲੱਖ ਰੁਪਈਆ ਪੂਰਾ, ਮਾਨ ਤਾਨ ਹੋ ਜੂ,
1 ਲੱਖ ਰੁਪਏ ਮਾਨਤਾਨ ਕਰ ਦਿਆਂਗੇ ਵੀਰੇ। ਜੇ ਕੋਈ ਫਾਰਮ ਵਾਲਾ ਭਰਾ, ਡੈਰੀ ਵਾਲਾ ਭਰਾ ਆਪਣੀਆਂ ਦੋਵੇਂ ਗਾਈਆਂ ਲੈ ਲਵੇ ਤੇ ਫਿਰ ਮਾਨਤਾਨ ਖੁੱਲਾ ਕਰ ਦੇ।
ਦੋਵੇਂ ਲੈ ਜੇ ਜੀ ਫੇਰ। ਹਾਂ, ਖੁੱਲਾ ਕਰ ਦਿਆਂ।
ਠੀਕ ਹੈ ਵੀਰੇ, ਠੀਕ ਆ ਬਾਈ। ਤੇ ਆਹ ਪੁੱਤੇ ਦੀ ਵੱਛੀ ਇੱਕ ਵਾਰੀ ਫਿਰ ਵਿਖਾ ਦੇ। ਵੇਖ ਸਕਦੇ ਹੋ ਮਿੱਤਰੋ ਤੁਸੀਂ, ਹਫਤੇ ਦੀ ਵੱਛੀ ਆ, ਬਾ ਕਮਾਲ ਵੱਛੀ ਆ ਮਗਰ, ਕਿਉਂਕਿ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਜਿਹੜੀ ਗਾਂ ਦੇ ਮਗਰ ਵੱਛੀ ਆ ਉਹ ਵੀਰੇ ਦੋ ਆਉਂਦੀਆਂ, ਕਿਉਂ ਬਾਈ?
ਹਾਂਜੀ, ਚਾਰ ਜਾਣੀਆਂ ਜੀ ਬਿਲਕੁਲ।
ਇਹ ਹੁਣ ਦੋ ਨਹੀਂ ਜਾਣੀਆਂ, ਚਾਰ ਜਾਣੀਆਂ। ਹਾਂ। ਅੱਛਾ ਵੀਰੇ, ਨੰਬਰ ਸਾਂਝਾ ਕਰ ਦਈਏ ਆਪਣਾ ਭਰਾ?
ਹਾਂਜੀ ਹਾਂਜੀ ਬਾਈ, ਮੇਰਾ ਨੰਬਰ ਹੈਗਾ 94647 64005, 94647 64005।
ਦੱਸਿਓ ਵੀਰੇ ਜੀ। ਇੱਕ ਵਾਰੀ ਹੋਰ ਬੋਲੀ ਵੀਰੇ ਜੀ। ਤੇ ਦੂਜਾ ਇੱਕ ਹੋਰ
ਤੇ ਫਾਦਰ ਸਾਹਿਬ ਦਾ ਨੰਬਰ ਹੈਗਾ 75891 06463।
ਜੀ। ਠੀਕ ਆ ਬਾਈ।
ਹਾਂਜੀ।
ਲੈ ਮਿੱਤਰੋ, ਇਹਨਾਂ ਨੰਬਰਾਂ ਤੇ ਬਾਈ ਹੁਣਾਂ ਨਾਲ ਕਰ ਲਿਓ ਤੁਸੀਂ ਰਾਬਤਾ। ਕੈਂਪ ਪਿੰਡ ਗੋਲੇ ਵਾਲਾ ਤੇ ਜ਼ਿਲ੍ਹਾ ਫਰੀਦਕੋਟ।